ਪਟਿਆਲਾ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਹੋਏ ਸ਼ਿਵ ਸੈਨਾ ਹਿੰਦੁਸਤਾਨ ਦੇ ਰਾਸ਼ਟਰੀ ਪ੍ਰਧਾਨ ਪਵਨ ਗੁਪਤਾ ਨੇ ਪ੍ਰਦੀਪ ਵਰਮਾ ਦਾ ਆਪਣੀ ਪਾਰਟੀ ਦੇ ਵਿੱਚ ਸਵਾਗਤ ਕੀਤਾ। ਉਹਨਾਂ ਦੇ ਨਾਲ-ਨਾਲ ਸੈਂਕੜੇ ਸਮਰਥਕਾਂ ਨੂੰ ਸ਼ਿਵ ਸੈਨਾ ਹਿੰਦੁਸਤਾਨ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਗਿਆ। ਉਨਾ ਇਸ ਮੌਕੇ ਤੇ ਐਲਾਨ ਕੀਤਾ ਕਿ ਪ੍ਰਦੀਪ ਬਰਮਾ ਨੂੰ ਪਾਰਟੀ ਦਾ ਰਾਸ਼ਟਰੀ ਬੁਲਾਰਾ ਨਿਯੁਕਤ ਕੀਤਾ ਗਿਆ ਅਤੇ ਉਹਨਾਂ ਨਾਲੇ ਸ਼ਾਮਲ ਹੋਣ ਵਾਲੇ ਸਾਰੇ ਨੌਜਵਾਨ ਸਾਥੀਆਂ ਅਤੇ ਵਿਦਿਆਰਥੀਆਂ ਨੂੰ ਬਾਅਦ ਵਿੱਚ ਸਨਮਾਨਿਤ ਅਹੁਦੇ ਅਤੇ ਜ਼ਿੰਮੇਵਾਰੀਆਂ ਦਿੱਤੀਆਂ ਜਾਣਗੀਆਂ ਇਹਨਾਂ ਵਿਅਕਤੀਆਂ ਦੇ ਮੋੜ ਪ੍ਰਵੇਸ਼ ਨੇ ਪਾਰਟੀ ਨੂੰ ਮਜ਼ਬੂਤੀ ਦਿੱਤੀ ਹੈ ਅਤੇ ਪਾਰਟੀ ਪੰਜਾਬ ਅਤੇ ਹੋਰ ਰਾਜਾਂ ਵਿੱਚ ਵੱਡੇ ਪੱਧਰ ਤੇ ਨੌਜਵਾਨਾਂ ਦੇ ਨਾਲ ਆਪਣੀ ਸਾਂਝ ਨੂੰ ਮਜ਼ਬੂਤ ਕਰਦੀ ਰਹੇਗੀ ਸਟਾਰ نیوز ਪੰਜਾਬੀ ਟੀਵੀ ਦੇ ਲਈ ਸੰਦੀਪ ਕੁਮਾਰ ਦੀ ਰਿਪੋਰਟ ਅੱਜ शिवसेना उद्धव ठाकरे ਦੇ ਪ੍ਰਮੁੱਖ ਨੇਤਾ ਔਰ ਮੁਖ ਸਪੋਕਸਪਰਸਨ ਸ੍ਰੀ ਪ੍ਰਦੀਪ ਬਰਮਾ ਆਪਣੇ ਸੈਂਕੜੇ ਯੁਵਾ ਸਾਥੀ ਛਾਤਰ ਇਕਾਈ ਦੇ ਨਾਲ ਅੱਜ ਦੁਬਾਰਾ ਘਰ ਵਾਪਸੀ ਕਰਦੇ ਹੋਏ ਸਿਪ ਸੈਨਾ ਹਿੰਦੁਸਤਾਨ ਦੇ ਵਿੱਚ ਸ਼ਾਮਲ ਹੋਏ ਐ ਔਰ ਸਿਪ ਸੈਨਾ ਹਿੰਦੁਸਤਾਨ ਪਾਰਟੀ ਲਈ ਵੀ ਬਹੁਤ ਬੜਾ ਦਿਨ ਹੈ ਕਿਉਂਕਿ ਅੱਜ ਜਿਹੜੇ ਯੂਆ ਸਾਥੀ ਪ੍ਰਦੀਪ ਬਰਮਾ ਜੀ ਦੀ ਅਗਵਾਈ ਚ ਸ਼ਾਮਲ ਹੋਏ ਐ ਉਹਨਾਂ ਨਾਲ ਪਾਰਟੀ ਨੂੰ ਬਹੁਤ ਬੜੀ ਤਾਕਤ ਮਿਲੇਗੀ ਔਰ ਪੂਰੇ ਪੰਜਾਬ ਦੇ ਵਿੱਚ ਸਿਪ ਸੈਨਾ ਹਿੰਦੁਸਤਾਨ ਦੇ ਨਾਲ ਯੂਆ ਸਾਥੀ ਪ੍ਰਦੀਪ ਬਰਮਾ ਦੀ ਅਗਵਾਈ ਚ ਜੁਟਣਗੇ ਔਰ ਪਾਰਟੀ ਜਿਹੜੀਆਂ ਹੋਰ ਜ਼ਿਆਦਾ ਲੋਕਪ੍ਰੀਆ ਹੋਏਗੀ ਅੱਜ ਅਸੀਂ ਉਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਪ੍ਰਦੀਪ ਬਰਮਾ ਜੀ ਨੂੰ ਉਹਨਾਂ ਦੇ ਸਮੂਹ ਸਾਥੀਆਂ ਨੂੰ ਜਿਵੇਂ ਆਇਆ ਕਹਿੰਦੇ ਐ ਔਰ ਪਾਰਟੀ ਉਹਨਾਂ ਨੂੰ ਜਿਹੜੇ ਇਹਨਾਂ ਦੇ ਨਾਲ ਸਾਥੀ ਆਏ ਐ ਥੋੜੇ ਸਮੇਂ ਦੇ ਵਿੱਚ ਯੂਆ ਇਕਾਈ ਦੇ ਵਿੱਚ ਔਰ ਛਾਤਰੀ ਇਕਾਈ ਦੇ ਵਿੱਚ ਵੱਡੀ ਜ਼ਿੰਮੇਵਾਰੀ ਦੇਗੀ ਔਰ ਅੱਜ ਜਿਹੜੇ ਪ੍ਰਦੀਪ ਬਰਮਾ ਜੀ ਨੂੰ ਜਿਹੜਾ ਸਿਰਸਾ ਦਾ ਹਿੰਦੁਸਤਾਨ ਕਿਉਂਕਿ ਜਿਵੇਂ ਤੁਸੀਂ ਜਾਣਦੇ ਹੋ ਕਿ ਉਹ ਪੁਰਾਣੇ ਸਾਥੀ ਐ ਪੁਰਾਣੇ ਨੇਤਾ ਰਹਿ ਚੁਕੇ ਤੇ ਪਾਰਟੀ ਉਹਨਾਂ ਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਰਾਸ਼ਟਰੀ ਪੱਧਰ ਦੇ ਉੱਤੇ ਰਾਸ਼ਟਰੀ ਪ੍ਰਵਕਤਾ ਬਣਾ ਕੇ ਉਹਨਾਂ ਨੂੰ ਜ਼ਿੰਮੇਵਾਰੀ ਦੇ ਰਹੀ ਹੈ ਅੱਜ ਜਿਸ ਜਿਹੜਾ ਅਥਾਰਟੀ ਲੈਟਰ ਹੈ ਨੈਸ਼ਨਲ ਸਪੋਕਸਪਰਸਨ ਦਾ ਉਹਨਾਂ ਨੂੰ ਦਿੱਤਾ ਹੈ ਵੱਡੇ ਅਪਦ ਦੇ ਉੱਤੇ ਜ਼ਿੰਮੇਵਾਰੀ ਦੇ ਕੇ ਪਾਰਟੀ ਨੇ ਉਹਨਾਂ ਦੇ ਵਿੱਚ ਆਪਣਾ ਦੁਬਾਰਾ ਤੋਂ ਵਿਸ਼ਵਾਸ ਪ੍ਰਗਟ ਕੀਤਾ ਹੈ ਵਰਤਰੀ ਬਣਾਈ ਪਹਿਲਾਂ ਵੀ ਤੁਹਾਡੇ ਨਾਲ ਪਰਦੇਵ ਵਰਮਾ ਜੀ ਪਹਿਲਾਂ ਨਹੀਂ ਸ਼ੁਰੂ ਤੋਂ ਹੀ ਨਾਲ ਸੀਗੇ ਪੁੱਛ ਨੇ ਕੋ ਕਾਰਨ ਹੋ ਸਕਦੇ ਆ ਨਿਕਲਣ ਦੇ ਕਾਰਨ ਨਹੀਂ ਹੁੰਦੇ ਆਣ ਦੇ ਕਾਰਨ ਹੁੰਦੇ ਆ ਪਾਰਟੀ ਜਿਹੜੀ ਹੈ ਪਾਰਟੀ ਦੀਆਂ ਨੀਤੀਆਂ ਪਾਰਟੀ ਦੇ ਜਿਹੜੇ ਕੰਮ ਹੈ ਉਹ ਉਹਨਾਂ ਨੂੰ ਦੁਬਾਰਾ ਠੀਕ ਲੱਗੇ ਬਾਕੀ ਉਹ ਆਪਣੇ ਮੂੰਹ ਤੋਂ ਪਾਰਟੀ ਬਾਰੇ ਦੱਸਣਗੇ ਤੇ ਉਹਨਾਂ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ ਉਹ ਜ਼ਿੰਮੇਵਾਰੀ ਤੋਂ ਪਾਰਟੀ ਉਮੀਦ ਕਰਦੀ ਹੈ ਕਿ ਰਾਸ਼ਟਰਪਤੀ ਪੱਧਰ ਦੇ ਉੱਤੇ ਪਾਰਟੀ ਆ ਬਹੁਤ ਮਜ਼ਬੂਤ ਹੋ। ਤੁਹਾਨੂੰ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਆਣੇ ਟਾਈਮ 27 ਦੀ ਚੋਣਾਂ ਲੱਗਦਾ ਕਿ ਉਮੀਦਵਾਰ ਅਲਾਨੇ ਜਾਓਗੇ ਉਹਨਾਂ ਨੇ ਦੇਖੋ ਸ਼ਿਵ ਸੈਨਾ ਹਿੰਦੁਸਤਾਨ ਇੱਕ ਰਾਜਨੀਤਿਕ ਦਲ ਹੈ। ਹਿੰਦੁਸਤਾਨ ਸ਼ਕਤੀ ਸੈਨਾ ਲਗਭਗ ਆਣ ਵਾਲੀਆਂ ਸਾਰੀਆਂ ਚੋਣਾਂ ਪਹਿਲਾਂ ਤੋਂ ਲੜਦੀ ਆਈ ਹੈ। ਹੁਣ ਤੁਸੀਂ ਕੱਲ ਵੀ ਦੇਖਿਆ ਹੋਵੇਗਾ ਇੱਕ ਪੋਸਟ ਆ ਗਈ ਹੈ। ਸ਼ਿਵ ਸੈਨਾ ਹਿੰਦੁਸਤਾਨ ਬਿਹਾਰ ਇਕਾਈ ਜਿਹੜੀ ਹੈ ਉਹ ਚੋਣਾਂ ਦੇ ਵਿੱਚ ਸક્રિય ਹੋ ਗਈ ਹੈ। ਸਾਡੀਆਂ ਦੋ ਟੀਮਾਂ ਪਰਿਵਾਰੀ ਔਰ ਸਹਿ ਪਰਿਵਾਰੀ ਦੇ ਅਗਵਾਈ ਦੇ ਵਿੱਚ ਬਿਹਾਰ ਦੇ ਵਿੱਚ ਚੱਲੇ ਗਈਆਂ। ਔਰ ਆਉਣ ਵਾਲੇ ਸਮੇਂ ਦੇ ਥੋੜੇ ਸਮੇਂ ਦੇ ਵਿੱਚ ਕੁਝ ਸੀਟਾਂ ਦੇ ਉੱਤੇ ਬਿਹਾਰ ਵਿਧਾਨ ਸਭਾ ਦੀਆਂ ਸੀਟਾਂ ਦੇ ਉੱਤੇ शिवसेना ਹਿੰਦੁਸਤਾਨ ਦੇ ਉਮੀਦਵਾਰ ਨਜ਼ਰ ਆਣਗੇ ਤੁਸੀਂ ਇਹ ਨਹੀਂ ਲੱਗਦਾ ਚਾਰ ਉੱਤੇ ਜਾ ਰਹੇ ਹਿਆ ਤੁਸੀਂ ਦੋਸਤਾ ਕਰ ਰਹੇ ਹੋ ਕੁਝ ਕਾਹ ਕੁਝ ਸੀਟਾਂ ਦੇ ਲੜਨਾ ਹੈ ਤਾਂ ਬਾਕੀ ਸੀਟਾਂ ਤੇ ਕੀ ਨੈਸ਼ਨਲ ਪਾਰਟੀ ਨਾਲ ਗੱਲਬਾਤ ਕਰ ਰਹੇ ਨਹੀਂ ਅਜੇ ਜਿਹੜੀ ਟੀਮ ਗਈ ਹੈ ਉਹ ਉੱਤੇ ਕੰਮ ਕਰ ਰਹੀ ਹੈ ਉਹਨਾਂ ਦੀ ਰਿਪੋਰਟ ਆਉਣ ਤੋਂ ਬਾਅਦ ਉੱਤੇ ਵਿਚਾਰ ਕੀਤਾ ਜਾ ਸਕਦਾ ਫਿਲਹਾਲ ਪਾਰਟੀ ਐਸੀ ਕੋਸ਼ਿਸ਼ ਕਰ ਰਹੀ ਹੈ ਕਿ ਉਹ ਆਪਣੇ ਦੰਦ ਦੇ ਉੱਤੇ ਕੁਝ ਸੀਟਾਂ ਦੇ ਆਪਣੇ ਉਮੀਦਵਾਰ ਬਹੁਤ ਵੱਡਾ ਮੁੱਦਾ ਉਹ ਮੁਹੰਮਦ ਦਾ ਕਿਉਂਕਿ ਉਦੋਂ ਤੁਹਾਨੂੰ ਕਿਵੇਂ ਦੇਖਦੇ ਅਸੀਂ ਆਈ ਲਵ ਬਜਰੰਗ ਵਾਲੀ ਆਈ ਲਵ ਰਾਮ ਜੀ ਅਸੀਂ ਆਪਣੇ ਇਸਟ ਨੂੰ ਪਿਆਰ ਕਰਦੇ ਹਾਂ ਕੋਈ ਆਪਣੇ ਇਸਟ ਨੂੰ ਪਿਆਰ ਕਰਦਾ ਹੋਏ ਸਾਨੂੰ ਉਸ ਤੋਂ ਕੋਈ ਮਤਲਬ ਗੱਲ ਉਹ ਪਿਆਰ ਦੀ ਨਹੀਂ ਹੈ ਗੱਲ ਆਈ ਲਵ ਮੁਹੰਮਦ ਹੈ ਜਿਹੜਾ ਉੱਥੇ ਡੰਡਾ ਦਬੂਟਿਆ ਜਿਹੜਾ ਇਹ ਬੰਦੇ ਨੇ ਜੱਤੀ ਜਾ ਕੇ ਉੱਥੇ ਖੜਾ ਫਿਰ ਉਹਦੇ ਨਤੀਜੇ ਵੀ ਤੁਸੀਂ ਦੇਖ ਲਏ ਕੱਲ ਵੀਡੀਓ ਆ ਗਈ ਆਯੂਸ਼ ਕੱਲ ਵੀਡੀਓ ਆ ਗਈ ਅਸੀਂ ਦੇਖ ਰਹੇ ਹਾਂ ਕਿ ਆਯੂਸ਼ ਖਾਨ ਨੂੰ ਵੀ ਫਿਰ ਜੈ ਸ਼੍ਰੀ ਰਾਮ ਕਹਿਣਾ ਪਿਆ ਉਹਦਾ ਸ਼ੁਰੂਆਤ ਜੈ ਸ਼੍ਰੀ ਰਾਮ ਤੋਂ ਹੋਈ ਔਰ ਉਹ ਅੰਤ ਵੀ ਜੈ ਸ਼੍ਰੀ ਰਾਮ ਤੋਂ ਆਇਆ ਇਸ ਤੋਂ ਵਧੀਆ ਸਨਾਤਨ ਧਰਮ ਵੱਲੋਂ ਦੂਸਰਾ ਕੋਈ ਮੈਸੇਜ ਨਹੀਂ ਜਾ ਸਕਦਾ ਕਿ ਜਿਹੜੇ ਆਈ ਲਵ ਮੁਹੰਮਦ ਕਹਿ ਰਹੇ ਸੀਗੇ ਉਹ ਜੈ ਸ਼੍ਰੀ ਰਾਮ ਕਹਿ ਕੇ ਇਸ ਵਿਵਾਦ ਨੂੰ ਖਤਮ ਕਰ ਰਹੇ ਹੈ ਇਹ ਦੀਵਾਲੀ ਦਾ ਬਹੁਤ ਬੜਾ ਤੋਹਫਾ ਹੋ ਸਕਦਾ ਸਭ ਤੋਂ ਪਹਿਲਾਂ ਤਾਂ ਮੈਂ ਰਾਬਾ ਧੰਨਵਾਦ ਕਰਾਂਗਾ ਤੇ ਨੰਬਰ 2 ਤੇ ਸ਼੍ਰੀ ਪਵਨ ਕੁਮਾਰ ਗੁਪਤਾ ਜੀ ਧੰਨਵਾਦ ਕਰਾਂਗਾ ਜੋ ਐਡਾ ਵੱਡਾ ਮਤਲਬ ਜ਼ਿੰਮੇਵਾਰੀ ਸਾਬ ਦਿੱਤੀ ਹੈ ਤਾਂ ਇਹ ਜ਼ਿੰਮੇਵਾਰੀ ਪੂਰੀ ਇਮਾਨਦਾਰੀ ਨਾਲ ਮਾਵਾਂਗਾ ਪਹਿਲਾਂ ਵੀ ਅਸੀਂ ਇਮਾਨਦਾਰੀ ਨਾਲ ਕੰਮ ਕੀਤਾ ਤਾਂ ਉਸ ਤੋਂ ਬਾਅਦ ਬੀਜੇਪੀ ਸਰਕਾਰ ਨੇ ਕਈ ਸਮਝੌਤੇ ਦਿਖਾਏ ਤਾਂ ਉਹਦੇ ਕਰਕੇ ਪਾਰਟੀ ਛੱਡ ਕੇ ਅਸੀਂ ਬੀਜੇਪੀ 'ਚ ਗਏ ਪਰ ਬੀਜੇਪੀ ਦੇ ਵਿੱਚ ਜਾਣ ਤੋਂ ਬਾਅਦ ਪਤਾ ਲੱਗਿਆ ਕਿ ਉਹ ਕਿਸੇ ਹਿੰਦੂ ਕਬਦੇ ਕੋਈ ਲੜਾਈ ਨਹੀਂ ਲੜ ਰਹੇ ਉਹ ਸਿਰਫ ਬਿਜ਼ਨਸਮੈਨਾਂ ਨੂੰ ਬਣਾਉਣ ਦੀ ਲੜਾਈ ਲੜ ਰਹੇ ਨੇ ਮਤਲਬ ਤਖੜੇ ਪੂੰਜੀਪਤੀਆਂ ਦੀ ਤੇ ਜੋ ਆਪਣੇ ਹਿੰਦੂ ਸੇਵਾ ਦੇ ਨੇ ਪੈਂਕੀ ਜਿਹੜੇ ਅੱਤਵਾਦ ਪੀੜਤ ਨੇ ਜਾਂ ਜੰਮੂ ਕਸ਼ਮੀਰ ਦੇ ਵਿੱਚ ਜੋ ਹਿੰਦੂਆਂ ਨਾਲ ਅਤਿਆਚਾਰ ਹੋਇਆ ਜੁਪੀ ਦੇ ਵਿੱਚ ਹੋਇਆ ਇਸ ਟੌਪਿਕ ਤੇ ਤਾਂ ਗੱਲ ਕਰਨੀ ਹੀ ਕਿਉਂਦੇ ਉਹ ਕਹਿੰਨੇ ਕਹਿੰਦੇ ਇਹ ਟੌਪਿਕ ਸਾਡੇ ਕੋਲ ਛੇੜੋ ਨਾ ਕਹਿੰਦੇ ਅਸੀਂ ਸਿਰਫ ਸਰਕਾਰ ਚਾਉਣੀ ਹੈ ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈ ਠੀਕ ਹੈ ਜਦੋਂ ਇਹ ਸਿਸਟਮ ਸਾਨੂੰ ਪਤਾ ਲੱਗਿਆ ਕਿ ਅਸੀਂ ਬੈਕਅਪ ਕਰ ਲਿਆ ਤੇ ਉਸ ਤੋਂ ਬਾਅਦ ਸਾਨੂੰ ਅਪਰੋਚ ਕੀਤਾ ਸਾਡੇ ਜਿਹੜੇ ਦੂਸਰੇ ਸਾਥੀ ਗਏ ਰਹੇ ਨੇ ਤੇ ਅਸੀਂ ਫਿਰ ਬਾਠਕਰੇ ਆਪਣੇ ਜੋਗਰਾ ਸ਼ਰਮਜੀ ਕੁਲ ਚਲੇ ਗਏ ਠੀਕ ਹੈ ਹੋਏ ਜਦੋਂ ਦੇਖਿਆ ਕਿ ਰਾਜਨੀਤੀ ਵਿੱਚ ਇੰਨਾ ਉਥਲ ਪੁਥਲ ਹੋ ਰਿਹਾ ਕੋਈ ਹਿੰਦੂਤਾਵਾਦੀ ਸਹੀ ਗੱਲ ਨਹੀਂ ਕਰ ਰਿਹਾ ਰਾਜਨੀਤੀ ਨਹੀਂ ਕਰ ਰਿਹਾ ਸ੍ਰੀ ਪਵਨ ਕੁਮਾਰ ਗੁਪਤਾ ਜੀ ਸ਼ੁਰੂ ਤੋਂ ਇੱਕ ਮੁੱਦੇ ਨੂੰ ਲੈ ਕੇ ਚੱਲੇ ਸੀ 35000 ਹਿੰਦੂਆਂ ਦੀ ਜੋ ਡਾਕਟਰ ਅਮਰਿੰਦਰ ਸਿੰਘ ਨੂੰ ਮੰਗ ਪੱਤਰ ਤਲ 2006 ਦੇ ਵਿੱਚ ਜੋ ਉਹਨਾਂ ਨੇ ਮਨਜ਼ੂਰ ਕੀਤਾ ਸੀ ਤੇ 781 ਕਰੋੜ ਦਾ ਪੈਕੇਜ ਜਾਰੀ ਕੀਤਾ ਸੀ ਪਰ ਉਹਨਾਂ ਦੀ ਸਰਕਾਰ ਚਲੇ ਜਾਣ ਤੋਂ ਬਾਅਦ ਹੋਂ ਤੱਕ ਉਹ ਪੈਕੇਟ ਜਾਰੀ ਨਹੀਂ ਹੋਇਆ ਉਹ ਜੋ ਪੈਕੇਜ ਦਾ ਫਾਈਲ ਹੈ ਉਹ ਨਰਿੰਦਰ ਮੋਦੀ ਜੀ ਦੀ ਟੇਬਲ ਤੇ ਪਈ ਹੈ ਉਹ ਜੇ ਇੰਨੇ Hindu ਹਤਾਸ਼ੀ ਹੁੰਦੇ ਤਾਂ ਉਹ ਪੈਕੇਜ ਨੂੰ ਰਿਲੀਜ਼ ਕਰਦੇ ਪਰ ਦੂਜੇ ਵਰਗਾਂ ਨੂੰ ਤਾਂ ਦੇ ਹੀ ਜਾ ਰਹੇ ਨੇ ਉਹ ਪੈਕੇਟ ਪਕੇ ਦੇ ਹੀ ਜਾ ਰਹੇ ਨੇ ਪਰ ਜਿਹੜੇ Hindu ਦਾ ਵਾਲੇ ਨੇ ਉਹਨਾਂ ਨੂੰ ਬਿਲਕੁਲ ਪੁੱਛ ਨਹੀਂ ਕਰ ਰਹੇ ਪੁਰਾਣੇ ਰਿਵਾਜ ਨਹੀਂ ਕਰਵਾ ਰਹੇ ਜੋ ਜੰਮੂ ਕਸ਼ਮੀਰ ਤੋਂ ਉਜੜ ਕੇ ਆਇਆ ਸੀ 91 ਦੇ ਵਿੱਚ 90 ਦੇ ਵਿੱਚ ਜੋ ਆਤਮਕ ਪੀੜਤ ਨੇ ਉਹਨਾਂ ਨੂੰ ਅਸਲੀ ਮੀਡਲ ਵਰਗ ਜਨਰਲ ਵਰਗ ਦਿਖ ਨਹੀਂ ਰਿਹਾ ਉਹਨਾਂ ਸਿਰਫ ਪੂੰਜੀਪਤੀ ਦਿਖ ਰਹੇ ਨੇ ਉਹ ਕਿਸੇ ਹਿੰਦੂਤਵ ਨਾਲ ਰਿਲੇਟਡ ਨਹੀਂ ਹੈਗਾ ਸੇਫ ਸਹਿਲਾ ਹਿੰਦੁਸਤਾਨ ਜੋ ਅਸਲੀ ਆ ਉਹ ਹਿੰਦੂਤਵ ਦੀ ਪਾਰਟੀ ਹੈ ਉਹ ਹਿੰਦੂਆਂ ਲਈ ਕੰਮ ਕਰਦੀ ਤੇ ਕੰਮ ਕਰਦੀ ਰਹੂਗੀ ਪਰ ਬਾਈ ਜੀ ਭਾਜਪਾ ਹਿੰਦੂ ਵਿਰੋਧੀ ਦੀ ਗੱਲ ਕੀਤੀ ਜੇ ਆਲੇ ਟਾਈਮ ਸਕੇਲ ਦੇ ਵਿੱਚ ਗੁਰਤਾਜ ਦਾ ਸਮਝੌਤਾ ਭਾਜਪਾ ਨਾਲ ਹੋ ਜਾ ਤਾਂ ਤੁਸੀਂ ਕੀ ਸ਼੍ਰੀਸ਼ਰਮ ਹਿੰਦੂਤਵ ਨਾਲ ਪੜੋਗੇ ਤਾਂ ਵੀ ਨਹੀਂ ਜੀ ਜੀ ਮੈਂ ਕੱਟ ਹਿੰਦੂਵਾਦ ਤੇ ਚੱਲਦਾ ਜੀ ਕਿਉਂਕਿ ਉਹ ਹਿੰਦੂਵਾਦੀ ਦੇ ਖਿਲਾਫ ਨੇ ਜੀ ਉਹ ਮੈਂ ਆਦੇ ਹੀ ਦਾਂਗੇ ਜੀ ਜੇ ਅਨਰ ਟਾਈਮ ਸਾਈਕਲ ਟਿਕਟ ਅਨਾਉਂਸ ਕਰਦੇ ਹਾਂ ਤਾਂ ਲੜੋਗੇ ਲੜਾਂਗੇ ਜੀ ਲੜਾਂਗੇ ਕਿਉਂਕਿ ਅੱਜ ਤੱਕ ਹਿੰਦੂ ਫਰਨਾਤਾ ਦਗਾ ਕਿੰਨੇ ਕੋਪਲ ਬਧਿਆ ਰਹੀ ਹੈ ਤੁਹਾਡੇ ਆ ਉਪਲਬਧੇ ਰਹੇ ਨੇ ਜੀ ਜਿਵੇਂ ਆਪਣਾ ਗੁਰਨਾਰਗਰ ਨਗਰ ਦੇ ਵਿੱਚ ਇੱਕ ਮੰਦਿਰ ਦੇ ਉੱਤੇ ਆਪਣੇ ਹਿੰਦੂ ਬੰਦੇ ਨੇ ਮਤਲਬ ਤੋੜਪਾਂ ਨਹੀਂ ਕੀਤੇ ਸੀ ਜੀ 2018 ਦੇ ਵਿੱਚ ਅਸੀਂ ਜਾ ਕੇ ਉਹ ਮੰਦਿਰ ਦੇ ਉੱਤੇ ਮਤਲਬ ਜਿਹੜਾ ਲੜਾਈ ਕਰ ਰਹੇ ਸੀ ਤੋੜਪਾਂ ਕਰ ਰਹੇ ਸੀ ਉਹ ਤੇ ਕਾਰਵਾਈ ਕੀਤੀ ਜਾ ਕੇ ਜੀ ਅਸੀਂ ਨੇ ਤੇ ਇਨਸਟੈਂਟ ਮਤਲਬ ਬੰਦੇ ਤੋਂ ਮਾਫੀ ਮੰਗਾਈ ਕਿ ਕਿਸੇ ਵੀ ਮੰਦਿਰ ਨੂੰ ਤੋੜਪਨ ਨਹੀਂ ਹੋਣਾ ਚਾਹੀਦਾ ਤੁਸੀਂ ਪੁੱਛ ਸਕਦੇ ਹੋ ਸ਼੍ਰੀ ਰਾਮ ਮੰਦਿਰ ਆ ਜੀ ਗੁਰੂ ਨਾਨਕ ਨਗਰ ਦੇ ਵਿੱਚ 16 ਨੰਬਰ ਗਲੀ ਦੇ ਵਿੱਚ ਤੇ ਜਿੱਥੇ ਵੀ ਕੋਈ ਤਰ੍ਹਾਂ ਦੀ ਕੋਈ ਤਪਿਆਚਾਰ ਹੋਇਆ ਉਹ ਤੇ ਅਸੀਂ ਪਹੁੰਚਿਆ ਸਾਡਾ ਰਿਕਾਰਡ ਸਾਡਾ ਸਾਰੇ ਪ੍ਰੋਫਾਈਲ ਇੱਥੇ ਪਿਆ ਜੀ ਸਰ 29 ਅਪ੍ਰੈਲ ਨੂੰ ਤੁਹਾਨੂੰ ਨਜ਼ਰ ਨਹੀਂ ਆਇਆ ਨਹੀਂ ਜੀ ਮੈਂ ਉਸ ਟਾਈਮ ਛੱਡ ਚੁੱਕਿਆ ਸੀ ਨਹੀਂ ਸਿਸਟਮ ਦੇ ਵਿੱਚ ਮੈਂ ਤੁਸੀ ਆਜੇ ਹਿੰਦੂ ਦੀ ਗੱਲ ਕੀਤੀ ਹਾਂਜੀ ਹਾਂਜੀ 29 ਅਪ੍ਰੈਲ ਦਾ ਕਾਰਨ ਤੁਹਾਨੂੰ ਨਜ਼ਰ ਨਹੀਂ ਨਹੀਂ ਜੀ ਸਾਡਾ ਕੋਈ ਮੇਰੇ ਸਾਡੇ ਕੋਲ ਨਹੀਂ ਕੋਈ ਹੈ ਨਹੀਂ ਸੀ 29 ਅਪ੍ਰੈਲ ਲਈ ਆਇਆ ਜਿਹੜਾ ਹਰੀ ਸਿੰਘਲਾ ਜੀ ਦਾ ਸੀ ਹਰੀ ਸਿੰਘਲਾ ਜੀ ਨਾਲ ਨਾ ਮੈਂ ਹਿੰਦੂ ਤਤਵ ਦੀ ਗੱਲ ਹਾਂਜੀ ਹਾਂਜੀ 29 ਅਪ੍ਰੈਲ ਨੂੰ ਜਿਹੜਾ ਕਾਂਡ ਹੋਇਆ ਸੀ ਉਸ ਦੇ ਵਿੱਚ ਤੁਸੀਂ ਹਿੰਦੂ ਤੱਤਵ ਦੇ ਨਾਤੇ ਐ ਜਾਂ ਸਨਾਚਨ ਦੇ ਨਾਤੇ ਤੁਸੀਂ ਉੱਥੇ ਨਜ਼ਰ ਨਹੀਂ ਆ ਕਿਹੜੀ ਜਗ੍ਹਾ ਤੇ ਜੀ ਮੰਦਰ ਕਾਲੀ ਮਾਤਾ ਉਹ ਉਸ ਟਾਈਮ ਦੇ ਵਿੱਚ ਨਹੀਂ ਨਹੀਂ ਜੀ ਉਹ ਉਹ ਮੈਟਰ ਸੀ ਕਿ ਉਹਨਾਂ ਨੇ ਖਾਲਸਾ ਦਾ ਪੁਤਲਾ ਬੁਕਣਾ ਸੀ ਜਿਹਦਾ ਸਾਡਾ ਕੋਈ ਮੈਟਰ ਨਹੀਂ ਹੈਗਾ ਉਸ ਟਾਈਮ ਜੀ ਨਾ ਕੋਈ ਐਸਾ ਮੁੱਦਾ ਸੀ ਕਿ ਸਾਨੂੰ ਹਾਈ ਕਮਾਂਡ ਵੱਲੋਂ ਆਰਡਰ ਸੀ ਕਿ ਤੁਸੀਂ ਇਸ ਵਿੱਚ ਨਹੀਂ ਜਾਣਾ ਉੱਪਰੋਂ ਉਦੋਂ ਫਾਕਰੀ ਵੱਲੋਂ ਆਹੇ ਪਾਰਟੀ 'ਚ ਸ਼ਾਮਲ ਸੀ ਤੇ ਸਾਨੂੰ ਮਤਲਬ ਜੋ ਉਹ ਕੀਤਾ ਗਿਆ ਸੀ ਕਿ ਤੁਸੀਂ ਨਾਲ ਨਹੀਂ ਖੜਨਾ ਹੈਗਾ ਉਹ ਤੁਸੀਂ ਪੁੱਛ ਸਕਦੇ ਹੋ ਉਹ ਜਿਹੜੇ ਲੈਟਰ ਨੇ ਉੱਥੋਂ ਹਾਈ ਕਮਾਂਡ ਵੱਲੋਂ ਐਸਐਸਪੀ ਨੂੰ ਆਏ ਹੋਏ ਨੇ ਡੀਜੀਪੀ ਨੂੰ ਆਏ ਹੋਏ ਨੇ ਸਭ ਨੂੰ ਆਏ ਨੇ ਉਸ ਉਹਦੇ ਵਿੱਚ ਸਭ ਨੂੰ ਰੋਕਿਆ ਗਿਆ ਸੀ ਠੀਕ ਹੈ ਠੀਕ ਹੈ ਜੀ ਹਾਂ